ਬੀਤੇ ਦਿਨੀ Crime Control Organisation ਦੇ ਪੰਜਾਬ ਪ੍ਰਧਾਨ r.k. khosla ਨੇ Maha Shivaratri ਮੌਕੇ ਬ੍ਰਾਂਚ ਦਫ਼ਤਰ Kapurthala ਵਿਖੇ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ, ਜਿਸ ਵਿੱਚ ਪੰਜਾਬ ਪ੍ਰਧਾਨ r.k. khosla ਨੇ ਦੇਸ਼ ਵਿਦੇਸ਼ ਵਿੱਚ ਵਸਦੇ ਸ਼ਿਵ ਭਗਤਾਂ ਨੂੰ Maha Shivaratri ਦੀਆਂ ਵਧਾਈਆਂ ਦਿੱਤੀਆਂ ਅਤੇ ਦਫ਼ਤਰ ਵਿੱਚ ਸਾਰੇ ਆਗੂਆਂ ਨਾਲ Maha Shivaratri ਮੌਕੇ ਸ਼ਿਵਜੀ ਮਹਾਰਾਜ ਦੇ ਸਰੂਪ ਨੂੰ ਫੁੱਲ ਮਾਲਾਵਾਂ ਭੇਟ ਕੀਤੀਆਂ। ਇਸ ਮੌਕੇ ਉਹਨਾਂ ਸਮੂਹ ਦੇਸ਼ ਵਾਸੀਆਂ ਨੂੰ ਸੁਨੇਹਾ ਦਿੰਦਿਆਂ ਕਿਹਾ ਕਿ ਅਸੀਂ ਸਾਰੇ ਇੱਕ ਹਾਂ ਅਤੇ ਸਾਡਾ ਪਰਮਾਤਮਾ ਵੀ ਇੱਕ ਹੈ। ਪਰਮਾਤਮਾ ਨੇ ਕਦੀ ਵੀ ਸਾਨੂੰ ਜਾਤਾਂ ਪਾਤਾਂ ਵਿੱਚ ਨਹੀਂ ਵੰਡਿਆ। ਇਸ ਉਪਰੰਤ ਉਹਨਾਂ ਪੰਜਾਬ ਟੀਮ ਵਿੱਚ ਵਾਧਾ ਕਰਦੇ ਹੋਏ ਕੈਪਟਨ ਕਾਰਗਿਲ ਸੂਬਾ ਸਿੰਘ ਵਲਜੋਤ ਨੂੰ ਕੋਆਰਡੀਨੇਟਰ ਅਫਸਰ ਪੰਜਾਬ, ਅਮਨ ਬਾਜਵਾ ਨੂੰ ਜ਼ਿਲ੍ਹਾ ਪ੍ਰਧਾਨ Kapurthala, ਹਰਦਿਆਲ ਸਿੰਘ ਨੂੰ ਜ਼ਿਲ੍ਹਾ ਪ੍ਰਧਾਨ ਮੋਗਾ, ਮੈਡਮ ਸੁਖਦੀਪ ਕੌਰ ਭੀਖਾ ਨੂੰ ਟੀਮ ਅਫਸਰ ਪੰਜਾਬ, ਅਬਰਾਰ ਹੁਸੈਨ ਨੂੰ ਜ਼ਿਲ੍ਹਾ ਕੋਆਰਡੀਨੇਟਰ Kapurthala, ਮੱਖਣ ਸਿੰਘ ਨੂੰ ਟੀਮ ਅਫਸਰ Kapurthala ਚੁਣਿਆ ਗਿਆ ਅਤੇ ਉਸ ਮੌਕੇ ਹੋਰ ਵੀ ਨਿਯੁਕਤੀਆਂ ਕੀਤੀਆਂ ਗਈਆਂ। ਇਸ ਮੌਕੇ ਸੁਖਦੇਵ ਸਿੰਘ ਟੀਮ ਅਫਸਰ ਪੰਜਾਬ, ਬਲਵਿੰਦਰ ਸਿੰਘ ਗਿੱਲ ਡਿਪਟੀ ਟੀਮ ਅਫਸਰ ਪੰਜਾਬ, ਸਿੱਧੂ ਸੀਨੀਅਰ ਡਿਪਟੀ ਟੀਮ ਅਫਸਰ ਪੰਜਾਬ, ਹੀਰਾ ਲਾਲ ਖੋਸਲਾ ਜਨਰਲ ਸਕੱਤਰ Kapurthala, ਦੀਪਕ ਖੋਸਲਾ ਟੀਮ ਮੈਂਬਰ, ਸਤਪਾਲ ਰਜ਼ਾਪੁਰ, ਗੁਰਨਾਮ ਸਿੰਘ ਫਿਲੌਰ, ਜੱਸਾ ਰਾਏ ਫਿਲੌਰ ਆਦਿ ਹਾਜ਼ਰ ਸਨ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦਾ ਦਿਹਾੜਾ, ਭਗਵਾਨ ਸ਼ਿਵ ਸ਼ੰਕਰ Maha Shivaratri ਦੇ ਸ਼ੁਭ ਮੌਕੇ ਤੇ ਸਾਡੇ Crime Control Organisation All India Punjab head branch Kapurthala ਵਿਖੇ ਇਸ ਸ਼ੁਭ ਦਿਹਾੜੇ ਤੇ ਅਸੀਂ ਪੂਰੇ ਦੇਸ਼ ਵਾਸੀਆਂ ਨੂੰ, ਪੂਰੇ ਪੰਜਾਬ ਨੂੰ, ਪੂਰੇ ਸ਼ਹਿਰ ਵਾਸੀਆਂ ਨੂੰ Crime Control Organisation All India President Khosla ਵੱਲੋਂ ਔਰ ਪੂਰੀ ਟੀਮ ਵੱਲੋਂ ਅਸੀਂ ਮੁਬਾਰਕਬਾਦ ਦਿੰਦੇ ਹਾਂ। ਇਸੇ ਖੁਸ਼ੀ ਦੇ ਮੌਕੇ ਦੇ ਦਿਹਾੜੇ ਤੇ ਅੱਜ ਅਸੀਂ ਪੰਜਾਬ ਦੇ ਕੁਝ ਜ਼ਿਲ੍ਹਿਆਂ ਤੋਂ ਟੀਮਾਂ ਦੀ ਚੋਣ ਕੀਤੀ ਹੈ, ਜਿਨ੍ਹਾਂ ਦੇ ਮੁੱਖ ਹੈੱਡ ਸਾਡੇ ਮਾਣ ਤੇ ਸਤਿਕਾਰਯੋਗ ਕੈਪਟਨ ਕਾਰਗਿਲ ਸੂਬਾ ਸਿੰਘ ਜੀ ਨੂੰ ਪੰਜਾਬ ਦੇ ਕੋਆਰਡੀਨੇਟਰ ਆਫੀਸਰ ਨਿਯੁਕਤ ਕੀਤਾ ਜੀ। Crime Control ਵਿੱਚ ਸਾਡੇ ਮੈਡਮ ਸੁੱਖੀ ਮੋਗਾ ਜੀ ਭੀਖਾ ਜੀ, ਇਹਨਾਂ ਨੂੰ ਅਸੀਂ ਪੰਜਾਬ ਵੂਮਨ ਸੈੱਲ ਦੇ ਪ੍ਰੈਜ਼ੀਡੈਂਟ ਚੁਣਿਆ ਔਰ ਪੰਜਾਬ ਦੇ ਟੀਮ ਆਫੀਸਰ ਨੇ ਵੂਮਨ ਸੈੱਲ ਦੇ। ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਰਦਿਆਲ ਜੀ, ਜਿਨ੍ਹਾਂ ਨੂੰ ਅਸੀਂ ਮੋਗੇ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਲਾਇਆ। ਔਰ ਸਭ ਤੋਂ ਜ਼ਿਆਦਾ ਖੁਸ਼ੀ ਹੋਰ ਵੀ ਹੈ ਕਿ ਸਾਡੇ ਮਾਣ ਤੇ ਸਤਿਕਾਰਯੋਗ ਬੜੇ ਸੂਝਵਾਨ ਸਾਡੇ ਨਾਲ ਯੂਥ ਪ੍ਰੈਜ਼ੀਡੈਂਟ ਦੇ ਆਪਣੇ ਅਮਨ ਜੀ ਭਵਾਨੀਪੁਰ ਤੋਂ, ਜਿਨ੍ਹਾਂ ਨੂੰ ਅਸੀਂ Crime Control ਦੇ ਵਿੱਚ ਡਿਸਟ੍ਰਿਕਟ Kapurthala ਦੇ ਪ੍ਰੈਜ਼ੀਡੈਂਟ ਲਾਇਆ। ਜਿਹੜੇ ਕਿ ਸਾਡੇ ਪ੍ਰੈਜ਼ੀਡੈਂਟ ਅਬਰਾਰ ਹੁਸੈਨ ਸੀ, ਉਹਨਾਂ ਨੂੰ ਅਸੀਂ ਪ੍ਰਮੋਸ਼ਨ ਕਰਕੇ ਕੋਆਰਡੀਨੇਟਰ ਆਫੀਸਰ ਡਿਸਟ੍ਰਿਕਟ ਦਾ ਲਾਤਾ ਜੀ। ਔਰ ਮੈਂ ਸਾਰਿਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਔਰ ਆਪਣੀ ਟੀਮ ਨੂੰ, ਸਾਰਿਆਂ ਨੂੰ ਜੀ ਆਇਆਂ ਆਖਦਾ ਔਰ ਧੰਨਵਾਦ ਕਰਦਾ ਕਿ ਇੰਨਾ ਸਮਾਂ ਕੱਢਿਆ, ਬੈਠਣ ਦੇ ਬਾਵਜੂਦ ਵੀ ਬਹੁਤ ਵਧੀਆ ਰਿਸਪੌਂਸ ਮਿਲਿਆ। ਆਸ਼ਾ ਕਰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ Crime Control ਦੀ ਟੀਮ ਅਗਾਂਹ ਵਾਧੂ ਹੋਵੇ, ਪੂਰੇ ਪੰਜਾਬ 'ਚੋਂ ਪੂਰੇ ਇੰਡੀਆ ਦੇ ਵਿੱਚ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜੀ ਕੈਪਟਨ ਕਾਰਗਲ ਸੂਬਾ ਸਿੰਘ ਬਲਜੋਤ ਫਿਰੋਜ਼।
ਅੱਜ ਤੁਸੀਂ Crime Control ਦੇ ਦਫ਼ਤਰ ਵਿਖੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡਾ ਮੀਡੀਆ ਦਾ ਇੱਥੇ ਮੇਨ ਹੈੱਡ ਦਾ ਆਫਿਸ ਦੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਾਕੀ ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਕਿ Maha Shivaratri ਜੀ ਦੇ ਦਿਨ ਇੱਥੇ ਸਾਨੂੰ ਜੋ ਕਿ ਅਹੁਦੇਦਾਰ ਹੈ ਜੋ ਵੀ, ਉਹਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਆ। ਮੈਂ ਬਹੁਤ ਖੁਸ਼ ਹਾਂ ਖੋਸਲਾ ਸਾਹਿਬ ਜੀ ਹੋਰਾਂ ਦਾ, ਮੈਡਮ ਜੀ ਸੁਖਦੀਪ ਕੌਰ ਭੇਖਾ ਜੀ ਹੋਰਾਂ ਦਾ, ਜਿਨ੍ਹਾਂ ਨੇ ਮੈਨੂੰ ਐਡਾ ਵੱਡਾ ਅਹੁਦਾ ਦੇ ਕੇ ਇੱਥੇ ਜ਼ਿੰਮੇਵਾਰੀ ਪੂਰੇ ਪੰਜਾਬ ਦੀ ਦਿੱਤੀ ਹੈ। ਮੈਂ ਇਹਨਾਂ ਨੂੰ ਇੱਕ ਵਿਸ਼ਵਾਸ ਦਿਵਾਉਂਦਾ ਹਾਂ ਕਿ ਮੈਂ ਕ੍ਰਾਈਮ ਦੇ ਵਿੱਚ ਹੋ ਕੇ ਅਸੀਂ ਪੰਜਾਬ ਪੁਲਿਸ ਦੇ ਨਾਲ ਰਲ ਕੇ ਪੂਰਾ ਵਿਸ਼ਵਾਸ ਦਿਵਾਉਂਦਾ ਹਾਂ ਕਿ ਪੂਰਾ ਤਨਦੇਹੀ ਦੇ ਨਾਲ ਕੰਮ ਕਰਾਂਗੇ ਔਰ ਇੱਕ ਉੱਚਾ ਨਾਮ ਰੋਸ਼ਨ ਕਰਾਂਗੇ। ਇੱਕ ਜੋ ਨਸ਼ਿਆਂ ਸੰਬੰਧੀ ਜੋ ਚੱਲ ਰਿਹਾ ਹੈ ਇਸ ਟਾਈਮ, ਉਹਨਾਂ ਦੇ ਉੱਤੇ ਵੀ ਸਾਡੀ ਜਿਹੜੀ ਟੀਮ ਹੈਗੀ ਹੈ, ਉਹਨਾਂ ਦੇ ਉੱਤੇ ਪੂਰੀ ਰੋਕਥਾਮ ਦੇ ਵਾਸਤੇ ਪੂਰਾ ਇੱਕ ਜਦੋਜਹਿਦ ਕਰਾਂਗੇ।
ਮੇਰਾ ਨਾਮ ਸੁਖਦੀਪ ਕੌਰ।
ਅੱਜ ਮੈਡਮ ਤੁਸੀਂ ਸੀਆਰਓ ਦੇ ਦਫ਼ਤਰ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਸਭ ਤੋਂ ਪਹਿਲਾਂ ਦਫ਼ਤਰ ਆਏ ਹਾਂ, ਪਹਿਲਾਂ ਸ਼ੰਕਰ ਭੋਲੇਨਾਥ ਜੀ ਦੀ ਕੋਟੀ ਕੋਟੀ ਪ੍ਰਣਾਮ ਕਰਨਾ ਚਾਹੁੰਦੇ ਹਾਂ, ਜਿਨੇ ਸਾਡੇ ਦਫ਼ਤਰ ਦੇ ਵਿੱਚ ਮਹਾਂਪੁਰਸ਼ਾਂ ਨੇ ਆਪਦਾ ਚਰਨ ਛੋਹ ਟਿਕਾਇਆ ਤੇ ਸਾਡੇ ਦਫ਼ਤਰ ਨੂੰ ਰੰਗਲਾ ਪੂਰਾ ਬਣਾਇਆ। ਜਿਸ ਤਰ੍ਹਾਂ ਇਹ ਆਪਣੇ ਅੱਜ ਦੇ ਦਿਨ ਵਿੱਚ ਭੰਗ ਵਿੱਚ ਰੰਗੀ ਹੈ, ਇਸੇ ਤਰ੍ਹਾਂ ਮੈਂ ਚਾਹੁੰਦੀ ਹਾਂ ਪ੍ਰਮਾਤਮਾ ਅੱਗੇ ਕਿ ਸਾਡੀ ਟੀਮ ਵੀ ਇਸੇ ਤਰ੍ਹਾਂ ਹੀ ਰੰਗੀ ਰਹੇ। ਤੇ ਮੈਂ ਆਪਣੇ ਵੀਰਾਂ ਦਾ, ਸਾਰਿਆਂ ਦਾ, ਆਇਆਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸੂਬਾ ਸਿੰਘ ਜੀ ਨੇ, ਹਰਦਿਆਲ ਸਿੰਘ ਜੀ ਨੇ, ਅਮਨ ਸਿੰਘ ਜੀ ਨੇ, ਜਿਨ੍ਹਾਂ ਨੂੰ ਅੱਜ ਨਿਯੁਕਤੀ ਪੱਤਰ ਨਵੇਂ ਦਿੱਤੇ ਗਏ ਨੇ, ਉਹਨਾਂ ਨੂੰ ਪ੍ਰਮਾਤਮਾ ਦਿਨ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਇਹ ਬਲ ਬਖਸ਼ੇ ਕਿ ਆਉਣ ਵਾਲੀ ਟੀਮ ਦੇ ਵਿੱਚ ਅਸੀਂ ਚੰਗੇ ਚੰਗੇ ਕੰਮ ਕਰੀਏ, ਕੰਮ ਕਰਨ ਦੇ ਨਾਲ ਅਸੀਂ ਤਰੱਕੀਆਂ ਕਰੀਏ। ਸਾਡੇ ਕੰਮ ਮੇਨ ਇਹ ਨੇ ਕਿ ਜੋ ਸਾਡੇ ਅੱਜ ਮਾਵਾਂ, ਭੈਣਾਂ, ਬਜ਼ੁਰਗ ਨਸ਼ਿਆਂ ਦੀ ਖਾਤਰ ਰੁਲ ਰਹੀਆਂ ਨੇ ਜਾਂ ਧੀਆਂ ਨੂੰ ਅੱਜ ਕੱਲ੍ਹ ਦਾ ਕ੍ਰਾਈਮ ਇੰਨਾ ਵੱਧ ਗਿਆ ਹੈਗਾ ਕਿ ਧੀਆਂ ਨੂੰ ਬਾਹਰ ਜਾਣਾ ਬੜਾ ਮੁਸ਼ਕਲ ਹੋਇਆ ਪਿਆ, ਇਹਨਾਂ ਕ੍ਰਾਈਮਾਂ ਨੂੰ ਨੱਥ ਪਾਈਏ। ਜਿਹੜਾ ਬਲਾਤਕਾਰ ਛੋਟੇ ਛੋਟੀਆਂ ਬੱਚੀਆਂ ਨਾਲ ਹੋ ਰਿਹਾ, ਉਹਨਾਂ ਵੱਲ ਅਸੀਂ ਵੱਧ ਤੋਂ ਵੱਧ ਚੜ੍ਹ ਕੇ ਧਿਆਨ ਦੇਈਏ, ਕਿਉਂਕਿ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਵਿੱਚ ਇਹੀ ਸਿਖਾਇਆ ਗਿਆ, ਜੇਕਰ ਅਸੀਂ ਆਪਣਾ ਪੰਜਾਬ ਬਚਾ ਲਾਂਗੇ, ਅਸੀਂ ਖਿਲਦੇ ਫੁੱਲ ਗੁਲਾਬ ਦੇ ਮਹਿਕਣ ਨਾ ਦੇਵਾਂਗੇ, ਇਹਨਾਂ ਨੂੰ ਬਚਾ ਲਾਂਗੇ ਤੇ ਸਾਡੇ ਰੰਗਲੇ ਪੰਜਾਬ ਵਰਗਾ ਕੋਈ ਪੰਜਾਬ ਨਹੀਂ ਹੋਊਗਾ। ਤੇ ਸਾਨੂੰ ਆਸ ਕਰਦੀ ਹਾਂ ਮੈਂ ਖੋਸਲਾ ਸਰ ਦੀ, ਜਿਨ੍ਹਾਂ ਨੇ ਐਡੀ ਵੱਡੀ ਆਪਦੀ ਟੀਮ ਲਿਆਂਦੀ ਆ ਤੇ ਸਾਨੂੰ ਇਹਨਾਂ ਵਿੱਚ ਸ਼ਾਮਲ ਕੀਤਾ ਗਿਆ ਤੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਗਿਆ। ਇਹਨਾਂ ਦਾ ਮੈਂ ਦਿਲੋਂ ਤੇ ਬਹੁਤ ਧੰਨਵਾਦ ਕਰਦੀ ਹਾਂ ਤੇ ਤੁਹਾਡੇ ਅੱਗੇ ਆਸ ਕਰਦੀ ਹਾਂ ਮੈਂ ਸਾਰੇ ਵੀਰਾਂ ਅੱਗੇ ਕਿ ਆਪਾਂ ਵੱਧ ਤੋਂ ਵੱਧ ਇਹ ਟੀਮ ਨੂੰ ਹਮੇਸ਼ਾ ਲਈ ਪੂਰੇ ਪੰਜਾਬ ਦੇ ਵਿੱਚ ਫੈਲਾ ਕੇ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਅਮਨ ਪ੍ਰਤਾਪ ਸਿੰਘ।
ਹਾਂਜੀ ਅਮਨ ਜੀ, ਅੱਜ ਤੁਸੀਂ ਇੱਥੇ ਸੀਆਰਓ ਦੇ ਦਫ਼ਤਰ ਆਏ ਹੋ, ਕੀ ਜਿਹੜੀ ਨਿਯੁਕਤੀ ਕੀਤੀ ਗਈ ਹੈ ਤੁਹਾਡੀ?
ਹਾਂਜੀ ਸਰ, ਮੈਨੂੰ ਸਰ r k khosla ਜੀ ਪੰਜਾਬ ਪ੍ਰਧਾਨ ਨੇ ਜ਼ਿਲ੍ਹਾ ਨਿਯੁਕਤ ਕੀਤਾ ਜੀ।
Kapurthala ਤੋਂ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਵਿਸ਼ੇ ਤੇ?
ਇਸ ਵਿਸ਼ੇ ਤੇ ਇਹੀ ਕਹਿੰਦੇ, ਅਸੀਂ ਆਪਣੀ ਟੀਮ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋ ਵੀ ਨਸ਼ਿਆਂ ਖਿਲਾਫ ਆ ਉਹਤੇ ਸਖਤ ਨਾਲ ਚੱਲਾਂਗੇ ਆਪਣੇ ਪ੍ਰਧਾਨ ਸਾਹਿਬ ਦੇ।
ਮੈਂ ਬਲਵਿੰਦਰ ਸਿੰਘ, ਡਿਪਟੀ ਟੀਮ ਅਫਸਰ ਪੰਜਾਬ। ਅੱਜ shivratri ਦੇ ਸ਼ੁਭ ਦਿਹਾੜੇ ਤੇ ਸਾਡੇ Crime Control head office Kapurthala ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਰੇ ਟੀਮ ਦੇ ਵਰਕਰ ਪਹੁੰਚੇ ਆ। ਇਹਨਾਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਅਸੀਂ ਜੀ ਆਇਆਂ ਆਖਦੇ ਹਾਂ ਔਰ ਅੱਜ ਨਵੀਆਂ ਨਿਯੁਕਤੀਆਂ ਹੋਈਆਂ। ਸਾਡੇ ਕੈਪਟਨ ਸੂਬਾ ਸਿੰਘ ਜੀ ਨੂੰ ਪੰਜਾਬ ਦੇ ਕੋਆਰਡੀਨੇਟਰ ਅਫਸਰ ਲਗਾਇਆ ਗਿਆ ਵਾ ਤੇ ਸਾਡੇ ਅਮਨਦੀਪ ਬਾਜਵਾ ਜੀ ਨੂੰ ਜ਼ਿਲ੍ਹਾ Kapurthala ਦੇ ਡਿਪਟੀ ਪ੍ਰੈਜ਼ੀਡੈਂਟ Kapurthala ਦੇ ਲਗਾਇਆ ਗਿਆ ਵਾ। ਅਸੀਂ ਇਹਨਾਂ ਨੂੰ ਟੀਮ ਵੱਲੋਂ ਵਧਾਈਆਂ ਦੇ ਰਹੇ ਹਾਂ, ਵਧਾਈਆਂ ਦੇ ਪਾਤਰ ਆ ਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਸਾਡੀ Crime Control ਟੀਮ ਵੱਲੋਂ ਪੂਰਾ ਸਾਥ ਦਿਆਂਗੇ ਤੇ ਜੋ ਵੀ ਪੰਜਾਬ ਦੇ ਵਿੱਚ ਕ੍ਰਾਈਮ ਹੋ ਰਹੇ, ਉਹਨਾਂ ਨੂੰ ਨੱਥ ਪਾਵਾਂਗੇ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਦਰਮਿਆਨ ਸਾਡੇ ਮੋਗੇ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੂਬਾ ਸਿੰਘ ਜੀ ਕੈਪਟਨ ਕਾਰਗਲ ਉਹ ਪਹੁੰਚੇ ਨੇ। ਉਹਨਾਂ ਦੇ ਨਾਲ ਸਾਡੇ ਬਹੁਤ ਸਤਿਕਾਰ ਸਾਡੀ ਭੈਣ ਜੀ ਵੀ ਮੈਡਮ ਸੁਖਦੀਪ ਕੌਰ ਗਿੱਲ ਸਾਹਿਬ ਭੀਖੇ ਤੋਂ ਉਹ ਵੀ ਪਹੁੰਚੇ ਨੇ ਔਰ ਉਹਨਾਂ ਦੇ ਨਾਲ ਪੂਰੀ ਟੀਮ ਪਹੁੰਚੀ ਆ। ਅਸੀਂ ਉਹਨਾਂ ਦਾ ਇੱਥੇ ਆਉਣ ਤੇ ਅੱਜ ਜੋ ਦਿਨ ਆ Maha Shivaratri, ਉਸ ਮੌਕੇ ਨਾਲ ਸਾਰੀ ਟੀਮ ਦਾ ਜੀ ਆਇਆਂ ਕਹਿੰਦੇ ਆ ਔਰ ਸਾਰਿਆਂ ਤੋਂ ਆਸ ਕਰਦੇ ਆ ਕਿ ਇਹ ਸਾਡੇ ਨਾਲ ਔਰ ਪੂਰੇ ਪੰਜਾਬ ਦੇ ਨਾਲ ਰਲ ਕੇ ਚੰਗੇ ਤੋਂ ਚੰਗੇ ਕੰਮ ਕਰਾਂਗੇ। ਸਾਰਿਆਂ ਨੂੰ ਜੀ ਆਇਆਂ।